ਬੀਤੇ ਦਿਨੀ ਨਾਬਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਮਾਨ ਦੇ ਪਿਤਾ ਲਾਲ ਸਿੰਘ ਜੀ ਸਵਰਗਵਾਸ ਹੋ ਗਏ ਸਨ ਇਸ ਮੌਕੇ ਤੇ ਵਿਧਾਇਕ ਗੁਰਦੇਵ ਸਿੰਘ ਦੇਮਾਨ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਮੁੱਖ ਮੰਤਰੀ ਭਗਵਤਪਾਲ ਦੀ ਮਾਤਾ ਹਰਪਾਲ ਕੌਰ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਮਾਨ ਦੇ ਘਰ ਵਿਖੇ ਪਹੁੰਚੇ ਮਾਤਾ ਹਰਪਾਲ ਕੌਰ ਨੇ ਵਿਧਾਇਕ ਗੁਰਦੇਵ ਸਿੰਘ ਦੇਮਾਨ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਉੱਥੇ ਹੀ ਮਾਤਾ ਹਰਪਾਲ ਕੌਰ ਵਿਧਾਇਕ ਦੇਮਾਨ ਦੇ ਨਾਲ ਭਾਵੁਕ ਹੁੰਦੇ ਵੀ ਦਿਖਾਈ ਦਿੱਤੇ ਇਸ ਮੌਕੇ ਤੇ ਮੁੱਖ ਮੰਤਰੀ ਭਗਵਤਪਾਲ ਦੀ ਮਾਤਾ ਹਰਪਾਲ ਕੌਰ ਨੇ ਕਿਹਾ ਕਿ ਅਜ ਹਲਕਾ ਵਿਧਾਇਕ ਦੇਮਾਨ ਦੇ ਪਿਤਾ ਲਾਲ ਸਿੰਘ ਅ ਚਲਾਣਾ ਕਰ ਗਏ ਸਨ ਉਹਨਾਂ ਦੇ ਨਾਲ ਮੈਂ ਦੁੱਖ ਸਾਂਝਾ ਕਰਨ ਦੇ ਲਈ ਆਈ ਐ ਉਹਨਾਂ ਨੇ ਕਿਹਾ ਮਾਪਪਾ ਆਲੜਾਈ ਬਾਗ ਦੀ ਮੇਵੇ ਹੁੰਦੇ ਹਨ ਜਦੋਂ ਮਰਜ਼ੀ ਤੋੜ ਕੇ ਖਾ ਲਵੋ ਇਹ ਸਾਨੂੰ ਇਹ ਪੂਰਾ ਹੋਣ ਵਾਲਾ ਘਾਟਾ ਪਿਆ ਹੈ ਇਸ ਮੌਕੇ ਵਿਦਾਇ ਗੁਰਦੇਵ ਸਿੰਘ ਦੇ ਮਾਨ ਨੇ ਕਿਹਾ ਕਿ ਬੀਤੇ ਦਿਨੀ ਮੇਰੇ ਪਿਤਾ ਲਾਲ ਸਿੰਘ ਸਵਰਗਵਾਸ ਹੋ ਗਏ ਸਨ ਸਾਡੀ ਮਾਤਾ ਹਰਪਾਲ ਕੌਰ ਸਾਡੇ ਨਾਲ ਦੁੱਖ ਵਡਾਉਣ ਦੇ ਲਈ ਸਾਡੇ ਗ੍ਰੇਵ ਵਿਖੇ ਪਹੁੰਚੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਬੁੱਕਰੀ ਘੜੀ ਚਾਹਿਆ ਭਾਈ ਸਾਡੇ ਛੇ ਪੁੱਤ ਲੋਪੇਣਾ ਉਹਨਾਂ ਦਾ ਜਵਾਬ ਮਾਪੇ ਅਲੜੇ ਬਾਗ ਦੀ ਜੀ ਵੀ ਹੁੰਦੇ ਨੇ ਜਦੋਂ ਮਰਜੀ ਤੋੜ ਕੇ ਖਲਾ ਬਹੁਤ ਇਹ ਨਾ ਪੂਰਾ ਹੋਣਾ ਟਟਾਪਾ ਤੁਹਾਡੀ ਮਾਪਿਓ ਕਿਤੇ ਨਹੀਂ ਮਿਲਦਾ ਬਿਲਕੁਲ ਸਹੀ ਹਰ ਚੀਜ਼ ਦੁਕਾਨਾਂ ਤੇ ਮਿਲ ਜੂ ਹੱਟੀਆਂ ਮਿਲ ਜੂ ਮਾਪਿਓ ਨਹੀਂ ਮਿਲਦਾ ਸਹੀ ਗੱਲ ਤੁਹਾਡੀ ਪੁਰਾਣੀ ਸਾਂਝ ਪਰਿਵਾਰ ਦੇ ਨਾਲ ਸਾਂਝ ਪੁਰਾਣੀ ਸਾਂਝ ਕੱਟੀ ਆਇਆ ਮੇਰੇ ਪੁੱਤ ਦੀ ਜੋ ਕੋਲੋ ਕੋਲ ਮੰਦਰੋਂ ਤਾਂ ਨਹੀਂ ਕਿਹਾ ਨਾ ਪੂਰਾ ਹੋਣਾ ਘਟਾ ਬੈਗ ਹੋਣਾ ਰੱਖੀ ਵੀ ਆਪਾਂ ਜਰਨਾ ਪਊਗਾ ਪਾਣਾ ਮੰਨ ਕੇ ਚਲੋ ਠੋ ਮੇਰੀ ਮਾਂ ਮਾਤਾ ਹਰਪਾਲ ਕੌਰ ਜੀ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਮਾਤਾ ਜੀ ਵਿਸ਼ੇਸ਼ ਤੌਰ ਤੇ ਘਰੇ ਨਾਬਾ ਆਏ ਹੈ ਜੀ ਸਾਡੇ ਬਾਪੂ ਜੀ ਸਰਦਾਰ ਲਾਲ ਸਿੰਘ ਜੀ 28 ਤਰੀਕ ਨੂੰ ਇਸ ਫਾਨੀ ਸੰਸਾਰ ਨਾਲ ਵਿਦਾ ਕਹਿ ਗਏ ਸੀਗੇ 6 ਤਰੀਕ ਨੂੰ ਪਹੁੰਚ ਸੀ ਨੂੰ ਫੋਨ ਆਇਆ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਨੇ ਬਹੁਤ ਅਫਸੋਸ ਪ੍ਰਗਟ ਕੀਤਾ ਮੈਨ ਮਿਲੇ ਵੀ ਪਟਿਆਲੇ ਰੇ ਡਾਕਟਰ ਗੁਰਪ੍ਰੀਤ ਕੌਰ ਜਿਹਨਾਂ ਦੇ ਪਤਨੀ ਉਹਨਾਂ ਨੇ ਵੀ ਬਹੁਤ ਫੋਨ ਕਰਕੇ ਦੁੱਖ ਪ੍ਰਗਟ ਕੀਤਾ ਸਾਰੇ ਪਰਿਵਾਰ ਨੇ ਸਾਡਾ ਆਪਣਾ ਪਰਿਵਾਰ ਆ ਸਾਡੀ ਮਾਂ ਅੱਜ ਆਪ ਚੱਲ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਹੌਸਲਾ ਦਿੱਤਾ ਬਜ਼ੁਰਗ ਸਰਮਾਇਆ ਹੁੰਦੇ ਸਮਾਜ ਦਾ ਪਰ ਅੱਜ ਇਹ ਵੀ ਸਾਡੇ ਮਾਂ ਨੇ ਇਹਨਾਂ ਦਾ ਇੱਕ ਇੱਕ ਲਫ਼ਜ਼ ਸਾਡੇ ਲਈ ਬਹੁਤ ਮਹਨੇ ਰੱਖਦਾ ਬਹੁਤ ਹੌਸਲੇ ਵਾਲੀ ਗੱਲ ਹੁੰਦੀ ਆ ਜਦੋਂ ਵੱਡੇ ਬਜ਼ੁਰਗ ਸਿਰ ਤੇ ਹੱਥ ਰੱਖਦੇ ਨੇ ਮਾਂ ਜਦੋਂ ਜੱਫੀ ਚ ਲੈ ਕੇ ਬੱਚ ਨੂੰ ਪਿਆਰ ਦੇਵੇ ਨਾ ਤਾਂ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਆ ਜਦ ਮਾਤਾ ਹਰਪਾਲ ਕੌਰ ਜੀ ਆਏ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਪਰਮਾਤਮਾ ਇਹਨਾਂ ਤੇ ਕਿਰਪਾ ਰੱਖੇ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਲੰਮੀ ਉਮਰ ਬਖਸ਼ੇ ਪੰਜਾਬ ਦੀ ਸੇਵਾ ਇਹਨਾਂ ਦਾ ਪੁੱਤ ਸਰਦਾਰ ਪੁਗਤ ਮਾ ਜੀ ਕਰ ਰਹੇ ਨੇ ਅਸੀਂ ਸਾਰੇ ਸਾਡੀ ਜਿੰਨੇ ਵੀ ਅਸੀਂ ਐਮਐਲਏ ਸਾਡਾ ਇੱਕ ਪਰਿਵਾਰ ਹੈ ਔਰ ਇਸ ਸਮੇਂ ਤੇ ਦੁੱਖ ਮਣਾਉਣਾ ਆਪਣੇ ਆਪ ਚ ਇੱਕ ਬਹੁਤ ਵੱਡਾ ਸਹਾਰਾ ਹੁੰਦਾ ਤੇ ਆਏ ਨੇ ਅੱਜ ਨਾਮ ਬਖੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ